ਗੱਲ ਇਹ ਹੈ ਕਿ ਡਾਕਟਰ ਅੰਬੇਦਕਰ ਦੀ ਸਥਾਪਤੀ, ਉਸ ਨੂੰ ਮਸੀਹਾ ਬਣਾ ਕੇ ਪੇਸ਼ ਕੀਤਾ ਜਾਣਾ ਤੇ ਉਹਨੂੰ ਖਾਸ ਕਰਕੇ ਇੱਕ ਵਰਗ ਦੇ ਲੋਕਾਂ ਦੇ ਵਿੱਚ, ਇੱਕ ਸਟੇਟ ਦੇ ਵਿੱਚ, ਉਹ ਵੀ ਇੱਕ ਸਟੇਟ ਦੇ ਲੋਕਾਂ ਦੇ ਵਿੱਚ ਇਸ ਤਰੀਕੇ ਨਾਲ ਉਸ ਨੂੰ ਉਭਾਰਨਾ, ਇਹ ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ। ਤੇ ਉੱਥੋਂ ਹੀ ਗੱਲ ਸ਼ੁਰੂ ਹੁੰਦੀ ਸੀ ਸਾਡੀ ਖੋਜ ਦੀ। ਤੇ ਸਾਨੂੰ ਆਪਣੀ ਖੋਜ ਦੇ ਵਿੱਚ ਇਹ ਪਤਾ ਲੱਗਾ ਕਿ ਇਹ ਇੱਕ ਸਟੇਟ ਦਾ ਏਜੰਡਾ ਤੇ ਉਹ ਵਾਕਈ ਡਾਕਟਰ ਅੰਬੇਦਕਰ ਨੂੰ ਇਸ ਤਰੀਕੇ ਨਾਲ ਐਸਟੈਬਲਿਸ਼ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੇ ਕੀਤਾ ਵੀ। ਮਸਲਨ ਜਿਹੜਾ ਵੀ ਅਸੀਂ ਦੇਖਿਆ ਕਿ ਕੀ ਡਾਕਟਰ ਅੰਬੇਦਕਰ ਨੂੰ ਉਹਨਾਂ ਨੇ ਹਨੂਮਾਨ ਨਹੀਂ ਬਣਾ ਦਿੱਤਾ? ਜਿਵੇਂ ਹਨੂਮਾਨ ਨੇ ਕਹਿੰਦੇ, ਜਿਵੇਂ ਉਹ ਰਮਾਇਣ ਦੀ ਕਥਾ ਆਉਂਦੀ ਹੈ, ਰਮਾਇਣ ਦੀ ਕਥਾ ਦੇ ਵਿੱਚ ਲਛਮਣ ਜਿਹੜਾ ਹੈ ਉਹ ਮੂਰਛਿਤ ਹੋ ਜਾਂਦਾ ਤੇ ਉਸ ਨੂੰ ਸੰਜੀਵਨੀ ਬੂਟੀ ਚਾਹੀਦੀ ਹੁੰਦੀ ਹੈ, ਉਹਦੇ ਨਾਲ ਹੀ ਜਿਉਂਦਾ ਹੋਣਾ ਸੀ ਉਹਨੇ, ਤੇ ਹਨੂਮਾਨ ਜਿਹੜਾ ਹੈਗਾ ਉਹ ਪਹਾੜ ਚੁੱਕ ਲਿਆਂਦਾ। ਤੇ ਇਸ ਤਰੀਕੇ ਦਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਡਾਕਟਰ ਅੰਬੇਦਕਰ ਹਿੰਦੂ ਧਰਮ ਨੂੰ ਬਚਾਉਣ ਲਈ ਉਸਨੇ ਜੋ ਇਹ ਦਲਿਤਾਂ ਨੂੰ ਦਲਿਤ ਬਣਾਇਆ, ਜੋ ਇਹਨਾਂ ਪਛੜੀਆਂ ਜਾਤੀਆਂ ਨੂੰ, ਤਾਂ ਉਹਦਾ ਇੱਕ ਬਹੁਤ ਵੱਡਾ ਹੱਥ ਆ ਤੇ ਉਹ ਵਾਕਈ ਇੱਕ ਹਨੂਮਾਨ ਬਣਿਆ ਹੋਇਆ ਪ੍ਰਤੀਤ ਹੁੰਦਾ ਸਾਨੂੰ ਹਿੰਦੂ ਧਰਮ ਨੂੰ ਬਚਾਉਣ ਲਈ, ਜਿਹੜਾ ਉਹਨੇ ਦਲਿਤਾਂ ਨੂੰ ਬ੍ਰਾਹਮਣਾਂ ਦੇ ਪੈਰਾਂ ਦੇ ਥੱਲੇ ਪੱਕੇ ਤੌਰ ਦੇ ਉੱਤੇ ਸੰਗਲ ਨਾਲ ਬੰਨ੍ਹ ਦਿੱਤਾ। ਇਹ ਆਪਣੇ ਆਪ ਦੇ ਵਿੱਚ ਇਸ ਗੱਲ ਨੂੰ ਜੇ ਅਸੀਂ ਪੜ੍ਹਾਂਗੇ, ਇਸ ਦੇ ਉੱਤੇ ਅਸੀਂ ਖੋਜ ਕਰਾਂਗੇ, ਤਾਂ ਨਿਰਸੰਦੇਹ ਸਾਨੂੰ ਲੱਗੂਗਾ ਕਿ ਬ੍ਰਾਹਮਣ ਦੇ ਲਈ ਹਨੂਮਾਨ ਬਣ ਗਿਆ ਡਾਕਟਰ ਅੰਬੇਦਕਰ। ਤੇ ਜੇ ਉਹ ਹਨੂਮਾਨ ਤੋਂ ਛੁਟਕਾਰਾ ਪਾ ਲਿਆ ਸਿੱਖਾਂ ਨੇ, ਤਾਂ ਦਲਿਤਾਂ ਲਈ ਜਾਂ ਇਹ ਵੀਰਾਂ ਲਈ ਇਸ ਹਨੂਮਾਨ ਤੋਂ ਛੁਟਕਾਰਾ ਪਾਉਣਾ ਕੋਈ ਵੱਡੀ ਗੱਲ ਨਹੀਂ, ਔਖੀ ਗੱਲ ਨਹੀਂ ਹੈਗੀ। ਮੁਕਤੀ ਦੇ ਦੁਆਰੇ ਸਾਰਿਆਂ ਲਈ ਖੁੱਲ੍ਹੇ ਨੇ, ਪਰ ਖੁੱਲ੍ਹੇ ਉਹਦੇ ਲਈ ਨੇ ਕਿ ਜਿਹੜਾ ਗਿਆਨਵਾਨ ਹੋਊਗਾ, ਜਿਹਨੂੰ ਗਿਆਨ ਹੋਊਗਾ, ਜਿਹੜਾ ਨੌਲੇਜ ਹੋਊਗੀ ਜਿਹਦੇ ਕੋਲ। ਤੇ ਨੌਲੇਜ ਜੇ ਅਸੀਂ ਦੇ ਰਹੇ ਹਾਂ, ਦੱਸ ਰਹੇ ਹਾਂ, ਤੇ ਭਗਤ ਰਵਿਦਾਸ ਜੀ ਵੀ ਲਿਖ ਕੇ ਸਾਰਾ ਕੁਝ ਦੱਸ ਗਏ ਤੁਹਾਨੂੰ ਆਪਣੀ ਬਾਣੀ 'ਚ। ਜੇ ਫੇਰ ਨਹੀਂ ਲੈਣੀ ਹੈਗੀ, ਫੇਰ ਤਾਂ ਤੁਸੀਂ ਮਤਲਬ ਜਿਵੇਂ ਮਰਜ਼ੀ ਤੁਰੇ ਫਿਰੋ, ਫਿਰ ਤਾਂ ਕੋਈ ਚੱਕਰ ਨਹੀਂ ਹੈਗਾ। ਪਰ ਇਹ ਸਾਡੀ ਡਿਊਟੀ ਆ, ਸਾਡਾ ਫਰਜ਼ ਆ ਕਿ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਅਸੀਂ ਦੱਸ ਦਈਏ, ਜਾਣੂ ਕਰਾ ਦਈਏ ਕਿ ਸਟੇਟ ਆ, ਸਟੇਟ ਦਾ ਟੂਲ ਨਾ ਬਣੋ। ਆਪਣੇ ਤੌਰ ਦੇ ਉੱਤੇ ਜਿੱਥੇ ਤੁਸੀਂ ਹੈਗੇ ਹੋ, ਉੱਥੇ ਤੁਹਾਨੂੰ ਕੋਈ ਮਦਦ ਚਾਹੀਦੀ ਹੈ, ਉੱਥੇ ਤੁਹਾਨੂੰ ਕਿਸੇ ਤਰੀਕੇ ਦਾ ਸਹਾਰਾ ਚਾਹੀਦਾ, ਤੁਹਾਡੇ ਹੱਕਾਂ ਲਈ ਆਵਾਜ਼ ਬੁਲੰਦ ਕੀਤੀ ਹੈ, ਆਜ਼ਾਦੀ ਮਿਲਣੀ ਹੈ, ਤੁਹਾਡਾ ਕਾਇਆ ਕਲਪ ਹੋ ਜਾਣਾ।